ਲੁਧਿਆਣਾ ਦੀ ਸਿੱਧਵਾਂ ਨਹਿਰ ਦੇ ਵਿੱਚ ਸੁੱਟੇ ਗਏ ਦਸ ਰੁਪਏ ਦੋ ਮਾਸੂਮਾਂ ਦੀ ਜ਼ਿੰਦਗੀ ਦੇ ਉੱਤੇ ਭਾਰੀ ਪੈ ਗਏ। ਦਰਅਸਲ ਕਿਸੇ ਮਹਿਲਾ ਨੇ ਨਹਿਰ ਦੇ ਵਿੱਚ ਨਾਰੀਅਲ ਅਤੇ ਦਸ ਰੁਪਏ ਬਹਾਏ ਸੀ। ਮੌਕੇ ਉੱਤੇ ਆਪਣੇ ਦੋਸਤਾਂ ਦੇ ਨਾਲ ਨਹਾਉਣ ਆਏ ਕਰਨ ਅਤੇ ਸੰਨੀ ਨੇ ਪੈਸੇ ਚੁੱਕਣ ਦੇ ਲਈ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜਿਸ ਤੋਂ ਬਾਅਦ ਇਹ ਦੋਵੇਂ ਬੱਚੇ ਲਾਪਤਾ ਹੋ ਗਏ। ਵਾਰਦਾਤ ਦਾ ਖੁਲਾਸਾ ਇਹਨਾਂ ਬੱਚਿਆਂ ਦੇ ਦੋਸਤ ਅਜੇ ਨਹੀਂ ਕੀਤਾ ਹੈ। ਦੱਸ ਦਈਏ ਕਿ ਕਰਨ ਅਤੇ ਅਜੇ ਪਿਛਲੀ ਇੱਕ ਮਈ ਤੋਂ ਲਾਪਤਾ ਸਨ। ਬੀਤੀ ਕੱਲ੍ਹ ਕਰਨ ਦੀ ਲਾਸ਼ ਫਾਟਕ ਦੇ ਉੱਤੋਂ ਬਰਾਮਦ ਕੀਤੀ ਗਈ ਸੀ, ਜਦਕਿ ਦੂਜੇ ਬੱਚੇ ਦਾ ਕੋਈ ਅਤਾ ਪਤਾ ਨਹੀਂ ਲੱਗ ਸਕਿਆ ਸੀ। ਇਹ ਦੋਵੇਂ ਲੁਧਿਆਣਾ ਦੇ ਮਹਿਰਾਜ ਨਗਰ ਦੇ ਰਹਿਣ ਵਾਲੇ ਸਨ।
ਇਹ ਬੱਚੇ ਨਹਿਰ ਦੇ ਨਾਲ ਨਾਲ ਉਹ ਨੋਟ ਕੱਢਣ ਲਈ ਨਹਿਰ ਦੇ ਨਾਲ ਨਾਲ ਚੱਲ ਪਏ। ਥੋੜੀ ਦੂਰ ਜਾ ਕੇ ਪਹਿਲਾਂ ਕਰਨ ਕੁਮਾਰ ਨੇ ਛਾਲ ਮਾਰੀ। ਕਰਨ ਕੁਮਾਰ ਨੂੰ ਛਾਲ ਮਾਰਨ ਤੋਂ ਬਾਅਦ ਸਨੀ ਨੇ ਛਾਲ ਮਾਰ ਤੇ ਜੋ ਪਾਣੀ ਡੂੰਘਾ ਸੀਗਾ, ਦੋਵੇਂ ਹੀ ਗਾਂਹ ਰੁੜ ਗਏ। ਈਸੇ ਵਾਲ ਪੁਲੀ ਤੋਂ ਕਰਨ ਕੁਮਾਰ ਦੀ ਲਾਸ਼ ਮਿਲ ਚੁੱਕੀ ਆ, ਜਿਹਦਾ ਪੋਸਟਮਾਰਟਮ ਕਰਾ ਕੇ ਲਾਸ਼ ਉਹਨਾਂ ਦੇ ਹਵ- ਵਾਰਸਾਂ ਦੇ ਹਵਾਲੇ ਕੀਤੀ ਜਾ ਚੁੱਕੀ ਤੇ ਸਨੀ ਦੀ ਲਾਸ਼ ਦੀ ਆਪਾਂ ਹੁਣ ਤਲਾਸ਼ ਕਰ ਰਹੇ ਹਾਂ।